ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਦਿੱਲੀ ਦੇ ਵਿੱਚ ਕੇਂਦਰੀ ਖੁਰਾਕ ਮੰਤਰੀ ਪ੍ਰਲਾਦ ਜੋਸ਼ੀ ਦੇ ਨਾਲ ਮੁਲਾਕਾਤ ਕੀਤੀ ਹੈ ਇਸ ਮੁਲਾਕਾਤ ਦੇ ਦੌਰਾਨ ਚੋਨੇ ਦੀ ਆਉਣ ਵਾਲੀ ਫਸਲ ਨੂੰ ਲੈ ਕੇ ਉਹਨਾਂ ਨੇ ਕੇਂਦਰੀ ਮੰਤਰੀ ਦੇ ਨਾਲ ਗੱਲਬਾਤ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਹੈ ਕਿ ਸਰਕਾਰੀ ਖਰੀਦ ਚੋਨੇ ਦੀ 15 ਸਤੰਬਰ ਤੋਂ ਸ਼ੁਰੂ ਕੀਤੀ ਜਾਵੇ ਕਿਉਂਕਿ ਝੋਨਾ ਜੋ ਹੈ ਇਸ ਵਾਰ 1 ਜੂਨ ਤੋਂ ਲਾਉਣਾ ਸ਼ੁਰੂ ਕੀਤਾ ਗਿਆ ਹੈ ਕਿਸਾਨਾਂ ਦੇ ਵੱਲੋਂ ਇਸ ਕਰਕੇ 15 ਦਿਨ ਪਹਿਲਾਂ ਝੋਨਾ ਲਾਇਆ ਗਿਆ ਹੈ ਤਾਂ ਸਰਕਾਰੀ ਖਰੀਦ ਵੀ 15 ਦਿਨ ਪਹਿਲਾਂ ਕੀਤੀ ਜਾਵੇ ਤਾਂ ਸਰਕਾਰੀ ਖਰੀਦ 15 ਸਤੰਬਰ ਨੂੰ ਸ਼ੁਰੂ ਕਰਨ ਦੀ ਮੰਗ ਕੀਤੀ ਹੈ ਇਸ ਦੇ ਨਾਲ ਹੀ ਜੋ ਝੋਨੇ ਦੀ ਲਿਫਟਿੰਗ ਹੈ ਉਸ ਦਾ ਕੰਮ ਵੀ ਸਹੀ ਢੰਗ ਦੇ ਨਾਲ ਹੋਵੇ ਇਸ ਦੇ ਸਬੰਧੀ ਉਹਨਾਂ ਨੇ ਕੇਂਦਰੀ ਮੰਤਰੀ ਦੇ ਨਾਲ ਗੱਲਬਾਤ ਕੀਤੀ ਹੈ ਅੱਜ ਆਉਣ ਵਾਲੇ ਝੋਨੇ ਦੇ ਸੀਜ਼ਨ ਵਾਸਤੇ ਉਹਦੀ ਸਾਮ ਸੰਭਾਲ ਤੇ ਪ੍ਰੋਕurement ਵਾਸਤੇ ਮੰਯੋਗ FCI ਖੁਰਾਕ ਮੰਤਰੀ ਪੱਲਾ ਜੋਸ਼ੀ ਜੀ ਨਾਲ ਮੀਟਿੰਗ ਸੀ ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ ਦੋ ਤਿੰਨ ਮੰਗਾਂ ਸੀ ਸਾਡੀਆਂ ਕਿ ਇੱਕ ਤਾਂ ਸਾਡੇ ਜਿਹੜੇ ਗੋਦਾਮ ਨੇ ਉਹਨੂੰ ਤੁਰੰਤ ਖਾਲੀ ਕੀਤਾ ਜਾਵੇ ਲਗਭਗ 10 ਲੱਖ ਮੀਟਰ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗ੍ਹਾ ਬਣੂ ਉਹਨਾਂ ਨੇ ਇਸ ਕੱਲ ਤਾਂ ਭਰੋਸਾ ਦਿੱਤਾ ਕਿ ਬਿਲਕੁਲ 10 ਲੱਖ ਟਨ ਤੇ ਅਸੀਂ ਪਰ ਮੰਥ ਤੇ ਲੈ ਕੇ ਜਾਵਾਂਗੇ ਲੱਗਦਾ ਇੱਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲੇ ਉਹਨਾਂ ਦਾ ਜਿਹੜਾ ਕਰਾਇਆ ਐ ਐਫਸੀਆਈ ਲੈਂਦੀ ਐ ਜਾਂ ਐਫਸੀਏ ਦਿੰਦੀ ਐ ਉਹ ਪੰਜਾਬ ਦਾ ਟੱਟ ਐ ਪਰ ਫਿਰ ਵੀ ਐਫਸੀਆਈ ਜਿਹੜੀ ਐ ਉਹ ਸਾਨੂੰ ਸਾਡੇ ਗੋਦਾਮਾਂ 'ਚ ਘੱਟ ਕਰਨ ਦਿੰਦੀ ਐ ਜਿਹੜੀ ਪ੍ਰਕਿਊਰਮੈਂਟ ਤੇ ਵੀ ਗੱਲ ਤੇ ਸਹਿਮਤੀ ਹੋਈ ਐ ਤੀਜੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ ਹਲੇ ਟਾਈਮ ਲੱਗ ਜੂਗਾ ਸਾਨੂੰ 64 ਲੱਖ ਮੀਟਰ ਕਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਜਾਇਜ਼ ਦਿੱਤੀ ਹੈ ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ ਚ ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ ਸਾਡੇ ਜਿਹੜੇ ਜ਼ਮੀਨ ਤੇ ਗੋਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਬਿਲਕੁਲ ਇੱਕ ਆਰਤੀੰਦੇ ਪਿਛਲੀ ਵਾਰ ਵੀ ਐਸੀ ਜਿਸੀ ਆਰਤੀਆਂ ਦਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ ਉਹਨੂੰ ਵਧਾਇਆ ਜਾਵੇ ਤੇ ਇਹ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆਰਤੀਆਂ ਦੀ ਜਿਹੜੀ ਐਸੋਸੀਏਸ਼ਨਸ ਨੇ ਜੰਮੀਆਂ ਦੀ ਉਹਨਾਂ ਨੇ ਮਿਲ ਕੇ ਅਸੀਂ ਇੱਕ ਕਿਉਂਕਿ ਅਸੀਂ ਇਸ ਵਾਰ 15 ਦਿਨ ਸੀਜ਼ਨ ਪਹਿਲਾਂ ਕਰ ਲਿਆ ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ ਝੋਨੇ ਦੀ ਬਜਾਈ 15 ਜੂਨ ਤੋਂ ਐਸ ਵਾਰ ਅਸੀਂ 1 ਜੂਨ ਤੋਂ ਕਰ ਤੇ ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ ਪਰ ਹੁਣ ਕਿਉਂਕਿ 1 ਜੂਨ ਕਰ ਲਿਆ 15 ਦਿਨ ਘਟਾ ਲਏ ਤਾਂ ਮਤਲਬ ਚੋਨਾ ਪਹਿਲਾਂ ਹੋਊਗਾ ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾ 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ-ਖੁਸ਼ੀ ਕਰੀ ਜਾਵੇ ਤੇ ਚਾਰੇ ਮੰਗਾ ਉਹਨਾਂ ਨੇ ਕਹਿ ਲਈ ਹਾਂ ਇਹ ਬਿਲਕੁਲ ਸਹੀ ਨੇ ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਹੈ ਉਹ ਬੜੀ ਜਲਦੀ ਕਰ ਲਾਂਗੇ ਕਿਉਂਕਿ ਅਸੀਂ ਪਹਿਲਾਂ ਆਏ ਹੋਏ ਹਾਂ ਜੁਲਾਈ ਅੱਜ ਤਾਂ ਜੋ ਨ ਸਤੰਬਰ 15 ਨੂੰ ਆਊਗਾ ਜਿਹੜਾ ਵੀ ਪਹਿਲਾ ਪਹਿਲਾ ਜੂਨ ਸੀ ਸਾਡਾ ਉਹ 14 ਸੋ ਇਸ ਕਰਕੇ ਅਸੀਂ ਐਡਵਾਂਸ ਦੇ ਵਿੱਚ ਹੀ ਇਹ ਮੀਟਿੰਗ ਕੀਤੀ ਹੈ ਤਾਂ ਕਿ ਕੋਈ ਹੋਰ ਡਿਸੀਜਨ ਐਫਸੀਆਈ ਜਾਂ ਕੋਈ ਹੋਰ ਪੰਚਪੱਤ ਵੱਲੋਂ ਜਾਂ ਕੋਈ ਪਨ ਗ੍ਰੀਨ ਨੂੰ ਲੈਣਾ ਪਿਆ ਤਾਂ ਅਸੀਂ ਟਾਈਮ ਤੇ ਲੈ ਸਕਦੇ। ਤੇ ਆਰਡੀਐਫ ਨੂੰ ਲੈ ਕੇ ਕੋਈ ਗੱਲ ਹੋਈ ਕਿਉਂਕਿ ਆਰਡੀ ਆਰਡੀਐਫ ਬਾਰੇ ਵੀ ਗੱਲ ਹੋਈ। ਅਸੀਂ ਕਿਹਾ ਕਿ ਆਰਡੀਐਫ ਦਾ ਪੈਸਾ ਦਿਓ ਕਿਉਂਕਿ ਉਹ ਵੀ ਮੰਡੀਆਂ ਨਾਲ ਸੰਬੰਧਿਤ ਹੈ। ਉਹ ਕਹਿੰਦੇ ਉਹਦੇ ਬਾਰੇ ਆਪਾਂ ਲੱਗ ਮੀਟਿੰਗ ਕਰ ਲਾਂਗੇ ਉੱਤੇ ਪਰਸੈਂਟੇਜ ਦਾ ਥੋੜਾ ਬਹੁਤ ਸਹਿਮਤੀ ਬਣਾਉਣੀ ਪਊਗੀ। ਪੈਸਾ ਉਹ ਆਰਡੀਐਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਔਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ। ਕੈਪਟਨ ਬਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ ਇਸ ਕਰਕੇ ਉਸ ਤੋਂ ਬਾਅਦ ਰੋਕਤਾ ਸੀ। ਸਾਡੀ ਆਪ ਦੇ ਮੁੱਦਾ ਵੀ ਅਸੀਂ ਇੱਥੇ ਉਠਾਇਆ ਤੇ ਕੁੱਲ ਮਿਲਾ ਕੇ ਬੜੀ ਅੱਛੇ ਮਾਹੌਲ 'ਚ ਗੱਲਬਾਤ ਹੋਈ ਹੈ। ਔਰ ਮੈਨੂੰ ਉਮੀਦ ਹੈ ਕਿ ਅਗਲੀ ਮੀਟਿੰਗ ਵੀ ਆਉਣ ਵਾਲੇ 10 ਦਿਨਾਂ 'ਚ 12 ਦਿਨਾਂ 'ਚ ਹੋਜੂਗੀ। ਤਾਂ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਕਿਸਾਨ ਨੂੰ ਸੀਸੀਐਲ ਦਾ ਪੈਸਾ ਜਿਹੜਾ ਫਸਲ ਦਾ ਪੈਸਾ ਉਹ ਲੇਟ ਹੋਵੇ ਜਾਂ ਉਹਦੀ ਫਸਲ ਚੁੱਕਣ 'ਚ ਲੇਟ ਹੋਵੇ। ਐਸਵਾਰ ਕਿਉਂਕਿ ਅਸੀਂ 1 ਜੂਨ ਤੱਕ ਕੀਤਾ ਹੈ ਤਾਂ ਕਿ 15 ਸਤੰਬਰ ਤੱਕ ਕਿਉਂਕਿ ਉਨ ਤੱਕ ਮੌਇਸਚਰ ਨਹੀਂ ਆਉਂਦਾ ਮੌਸਮ ਦੇ ਵਿੱਚ ਨਹੀਂ ਤਾਂ ਮੌਇਸਚਰ ਵਾਲਾ ਮੀਟਰ ਜਿਹੜਾ ਉਤੋਂ ਤਰੇਲ ਪੈਣ ਲੱਗ ਜਾਂਦੀ ਹੈ ਅਕਤੂਬਰ ਚ ਮੌਇਸਚਰ ਵਾਲਾ ਮੀਟਰ ਜਿਹੜਾ ਉਹ ਲਾਉ ਹੀ ਨਹੀਂ ਕਰਦਾ ਉਹਦੇ ਵਾਸਤੇ ਕਈ ਵਾਰੀ ਕਿਸਾਨਾਂ ਨੂੰ ਕੱਟ ਵੀ ਲਵਾਉਣੇ ਪੈਂਦੇ ਨੇ ਜਾਂ ਕਰਨਾ ਪੈਂਦਾ ਵੀ ਜਿਵੇਂ ਮਰਜ਼ੀ ਕਰ ਯਾਰ 5 ਰੁਪਏ ਘਟਾ ਲਾ ਯਾਰ 10 ਘਟਾ ਲਾ ਤੇ ਮੇਰਾ ਤੋਲ ਦੇ ਯਾਰਾ ਨਾ ਸੋ ਇਸ ਵਾਰ ਉਹ ਮੁਸ਼ਕਲ ਨਹੀਂ ਹੋਊਗੀ ਅਸੀਂ ਨਵਾਂ ਤਜਰਬਾ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਸ ਵਾਰ ਝੋਨੇ ਦੀ ਫਸਲ ਜਿਹੜੀ ਹੈ ਬੜੀ ਅੱਛੀ ਹੈ ਐਡਵਾਂਸ ਮੌਨਸੂਨ ਵੀ ਐਡਵਾਂਸ ਆ ਗਈ ਤੇ ਬਿਜਲੀ ਵੀ ਸਾਡੇ ਕੋਲੇ ਅਵੇਲੇਬਲ ਹੈ ਹੁਣ ਤਾਂ ਫਸਲ ਤੱਕ ਮਤਲਬ ਜਿਹਨੂੰ ਕਹਿੰਦੇ ਪੰਜਾਬੀ ਚ ਬੂਝਾ ਮਾਰ ਗਈ ਔਰ ਫਸਲ ਜਿਹੜੀ ਹੈ ਬੂਝਾ ਮਾਰ ਗਈ ਤੇ ਮੈਨੂੰ ਉਮੀਦ ਹੈ ਕਿ ਇਸ ਵਾਰ ਜਿਹੜਾ ਕਿਸਾਨਾਂ ਦੀ बड़ी अच्छी फसल बड़ा अच्छा झाड़ आऊगा पूसा फोर्टी फोर अभी पहली बैन कर रखी है पी आर एक सौ छब्बी पी आर एक सौ सताई पी आर एक सौ अठाई की जीव एग्रीकल्चर यूनिवर्सिटीडर खरीदा और जब बंदा ਦੇਸ਼ ਅਤੇ ਚ ਕੰਮ ਕਰੂਗਾ ਜਿਹੜਾ ਬੰਦਾ ਪੰਜਾਬ ਲਈ ਕੰਮ ਕਰੂਗਾ ਉਹਨਾਂ ਨੂੰ ਕੁਝ ਸ਼ਰਤਾਂ ਅੰਦਰ ਨਹੀਂ ਬਰਦਾਸ਼ਤ ਕਰਦੇ ਹੋਣੇ ਇਹ ਜਿਹੇ ਗਿੱਦਰ ਧਮਕੀਆਂ ਤੁਸੀਂ ਟਾ ਦੇ ਬਹੁਤ